ਦੱਸਣਾ ਚਾਹਾਂਗਾ ਮੈਂ ਕਿ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਕਿ ਯੋਗਾ ਕਈ ਵਾਰ ਕੁਛ ਇੰਸਟੀਚਿਊਟ ਚਲਾਉਂਦੇ ਸੀ, ਜਿਹੜਾ ਕਿ ਕੋਸਟਲੀ ਹੁੰਦਾ ਸੀ, ਪਰ ਪੰਜਾਬ ਸਰਕਾਰ ਦਾ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ।
ਸੀਨੀਅਰ ਸਿਟੀਜ਼ਨ ਲਈ ਤਾਂ ਖਾਸ ਤੌਰ 'ਤੇ ਇਹ ਬਹੁਤ ਹੀ ਵਧੀਆ ਉਪਰਾਲਾ ਹੈ।
ਮਾਨਸਿਕ ਤੌਰ 'ਤੇ ਜਿਵੇਂ ਅੱਜ ਕੱਲ੍ਹ ਦੀ ਸਟਰੈਸਫੁਲ ਲਾਈਫ ਚੱਲ ਰਹੀ ਹੈ, ਉਹਦੇ ਹਿਸਾਬ ਨਾਲ ਇਹਦਾ ਕੋਈ ਕਿਉਰ ਵੀ ਨਹੀਂ ਹੈ। ਇਹਨੂੰ ਇਹੀ ਹੈ ਕਿ ਆਪਾਂ ਯੋਗ ਦੇ ਰਾਹੀਂ ਮਾਨਸਿਕ ਜੋ ਤਣਾਅ ਹੈ, ਉਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਦੂਰ ਕਰ ਸਕਦੇ ਹਾਂ।
ਤੇ 90 ਦੇ ਕਰੀਬ ਪ੍ਰੋਗਰਾਮ ਨੇ ਜਿਹੜੇ ਜ਼ਿਲ੍ਹਾ Malerkotla ਵਿਖੇ ਜਿਹੜੇ ਚੱਲ ਰਹੇ ਨੇ।
ਹਲਕੀ ਹਲਕੀ ਬਿਮਾਰੀ ਜਿਹੜੀ ਵੀ, ਜਿਵੇਂ ਬੈਕ ਪੇਨ, ਸਰਵਾਈਕਲ, ਸ਼ੂਗਰ ਤੋਂ ਉਹਨਾਂ ਤੋਂ ਆਹ ਉਠਾਇਆ ਜਾਏ ਇਸ ਯੋਗਾ ਦੇ ਵਿੱਚ।
ਇਹ 11ਵਾਂ ਅੰਤਰਰਾਸ਼ਟਰੀ ਯੋਗਾ ਦਿਵਸ ਮਨਾਇਆ ਜਾ ਰਿਹਾ ਜੀ। ਇਸ ਦੇ ਸਬੰਧ ਦੇ ਵਿੱਚ ਜਿਹੜਾ ਜ਼ਿਲ੍ਹਾ ਪੱਧਰੀ ਸਮਾਗਮ ਹੈ, ਜ਼ਿਲ੍ਹਾ Malerkotla ਵਿਖੇ ਡਾਕਟਰ ਜ਼ਾਕਿਰ ਹੁਸੈਨ ਸਟੇਡੀਅਮ ਵਿੱਚ ਕਰਾਇਆ ਗਿਆ। ਬੜੀ ਭਾਰੀ ਗਿਣਤੀ ਵਿੱਚ ਸ਼ਹਿਰ ਵਾਸੀਆਂ ਨੇ ਇਸ ਵਿੱਚ ਹਿੱਸਾ ਲਿਆ। ਮੈਂ ਦੱਸਣਾ ਚਾਹਾਂ ਕਿ ਯੋਗਾ ਨੂੰ ਹਰ ਇੱਕ ਵਿਅਕਤੀ ਨੂੰ ਆਪਣੀ ਜ਼ਿੰਦਗੀ ਦਾ ਅਭਿੰਨ ਅੰਗ ਬਣਾਉਣਾ ਚਾਹੀਦਾ ਹੈ। ਇਹ ਸਾਨੂੰ ਸਰੀਰਕ ਰੋਗਾਂ ਤੋਂ ਵੀ ਬਚਾਉਂਦਾ ਹੈ ਅਤੇ ਇਸ ਨਾਲ ਸਾਨੂੰ ਮਾਨਸਿਕ ਸ਼ਾਂਤੀ ਵੀ ਪ੍ਰਾਪਤ ਹੁੰਦੀ ਹੈ। ਦੇਖੋ ਜੀ, ਪਹਿਲਾਂ ਯੋਗਾ ਥੋੜ੍ਹਾ ਮੈਂ ਦੱਸਣਾ ਚਾਹਾਂਗਾ ਮੈਂ ਕਿ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਕਿ ਯੋਗਾ ਕਈ ਵਾਰ ਕੁਛ ਇੰਸਟੀਚਿਊਟ ਚਲਾਉਂਦੇ ਸੀ, ਜਿਹੜਾ ਕਿ ਕੋਸਟਲੀ ਹੁੰਦਾ ਸੀ, ਪਰ ਪੰਜਾਬ ਸਰਕਾਰ ਦਾ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਕਿ ਸੀਐਮ ਦੀ ਯੋਗਸ਼ਾਲਾ ਦੇ ਤਹਿਤ ਅਪਰੋਕਸੀਮੇਟਲੀ 30 ਟੀਚਰ ਸਾਡੇ ਕੋਲੇ ਡਿਸਟ੍ਰਿਕਟ Malerkotla ਦੇ ਵਿੱਚ ਹੈਗੇ ਨੇ ਅਤੇ 90 ਦੇ ਕਰੀਬ ਪ੍ਰੋਗਰਾਮ ਨੇ ਜਿਹੜੇ ਜ਼ਿਲ੍ਹਾ Malerkotla ਵਿਖੇ ਜਿਹੜੇ ਚੱਲ ਰਹੇ ਨੇ ਅਤੇ ਉਹ ਟੋਟਲੀ ਫ੍ਰੀ ਆਫ ਕੋਸਟ ਨੇ, ਸਰਕਾਰ ਵੱਲੋਂ ਚਲਾਏ ਜਾ ਰਹੇ ਨੇ। ਮੈਂ ਜ਼ਿਲ੍ਹਾ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਜਿਹੜੇ ਯੋਗਾ ਦੇ ਪ੍ਰੋਗਰਾਮ ਚੱਲ ਰਹੇ ਨੇ, ਉਹਨਾਂ ਵਿੱਚ ਪਾਰਟੀਸਪੇਟ ਕਰਨ। ਉਹ ਸਾਰਿਆਂ ਦੀ ਈਜੀਨੈਸ ਵਾਸਤੇ ਮਾਰਨਿੰਗ ਵੀ ਹੈ, ਈਵਨਿੰਗ ਵੀ ਹੈ, ਆਫਟਰਨੂਨ ਵੀ ਹੈ। ਲੇਡੀਜ਼ ਦੇ ਸੈਪਰੇਟ ਬੈਚ ਚਲਾਏ ਗਏ ਨੇ ਅਤੇ ਉਹਨਾਂ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈਣ ਜੀ।
ਯੋਗਾ ਕਲਾਸ ਅਸੀਂ ਈਦਗਾਹ ਦੇ ਬੈਕ ਸਾਈਡ ਲਗਾਉਂਦੇ ਹਾਂ। ਖਾਸ ਤੌਰ 'ਤੇ ਇਸ ਉਮਰ 'ਚ, ਰਿਟਾਇਰਮੈਂਟ ਤੋਂ ਬਾਅਦ ਵਾਲੀ ਉਮਰ 'ਚ ਸਾਨੂੰ ਕਾਫੀ ਫਾਇਦਾ ਹੋ ਰਿਹਾ ਹੈ। ਸਿਹਤ ਦੀ ਸੰਭਾਲ ਲਈ ਯੋਗਾ ਇੱਕ ਅੱਛੀ ਕਲਾਸ ਹੈ। ਗਾਲਿਬ ਨੇ ਕਿਹਾ ਹੈ ਕਿ ਤੰਗ ਦਸਤੀ ਅਗਰਚੇ ਹੋ ਗਾਲਿਬ, ਤੰਦਰੁਸਤੀ ਹਜ਼ਾਰ ਨੇਮਤ ਹੈ। ਤਾਂ ਇਸ ਨੂੰ ਮੁੱਖ ਰੱਖਦੇ ਹੋਏ ਮੈਂ ਸਮਝਦਾ ਹਾਂ ਕਿ ਯੋਗਾ ਕਲਾਸ ਜਿਹੜੀ ਹੈ ਬਹੁਤ ਹੀ ਲਾਭਦਾਇਕ, ਫਾਇਦੇਮੰਦ ਹੈ। ਸੀਨੀਅਰ ਸਿਟੀਜ਼ਨ ਲਈ ਤਾਂ ਖਾਸ ਤੌਰ 'ਤੇ ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਇਸ ਦੀ ਸ਼ਲਾਘਾ ਕਰਨੀ ਬਣਦੀ ਹੈ ਔਰ ਇਹਦਾ ਚੱਲਣ ਜਿਹੜਾ ਆਮ ਹੋਣਾ ਚਾਹੀਦਾ ਹੈ। ਇਹ ਦੱਸਿਆ ਗਿਆ ਹੈ ਕਿ 2014 ਤੋਂ ਚੱਲ ਰਿਹਾ ਹੈ। ਇਹ 11ਵਾਂ ਦਿਵਸ ਹੈ 2025 ਦਾ।
ਅੱਜ 11ਵਾਂ International Yoga Day ਹੈ ਤੇ ਡਿਪਾਰਟਮੈਂਟ ਵੱਲੋਂ ਜੋ ਸਾਨੂੰ ਇੰਸਟਰਕਸ਼ਨਸ ਮਿਲੀਆਂ ਸੀਗੀਆਂ, ਉਹਦੇ ਹਿਸਾਬ ਨਾਲ ਪ੍ਰੋਟੋਕੋਲ ਨੂੰ ਲੈ ਕੇ ਅਸੀਂ ਬੜੀ ਵਧੀਆ ਤਰੀਕੇ ਦੇ ਨਾਲ ਡਾਕਟਰ ਵਾਹਿਦ, ਪੂਰੇ ਡਿਪਾਰਟਮੈਂਟ, ਸਾਡੇ ਹੋਰ ਡਾਕਟਰ ਸਾਹਿਬਾਨ, ਸਾਡੇ ਉਪਵੈਦ ਅਤੇ ਸਾਰੇ ਮਿਲ ਕੇ ਜੋ ਅੱਜ ਪ੍ਰੋਗਰਾਮ ਕੀਤਾ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਪ੍ਰੈਜੈਂਟੇਸ਼ਨ ਹੋਈ ਹੈ ਇਹਦੀ। ਤੇ ਮੈਂ ਲੋਕਾਂ ਨੂੰ ਇਹੀ ਕਹੂੰਗੀ ਕਿ ਯੋਗਾ ਦਾ ਜਿਹੜਾ ਹੈ, ਇਹ ਆਪਣੇ ਜਿਸ ਤਰ੍ਹਾਂ ਆਪਾਂ ਨੂੰ ਦੱਸਿਆ ਕਿ ਇਹ ਆਪਣੇ ਰੋਜ਼ਾਨਾ ਜੀਵਨ ਦੇ ਵਿੱਚ ਇਹਦੇ ਲਈ ਇੱਕ ਟਾਈਮ ਕੱਢਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਡਿਜ਼ੀਜ਼ਿਸ ਵੱਧ ਰਹੀਆਂ ਨੇ ਤੇ ਉਹਦੇ ਹਿਸਾਬ ਦੇ ਨਾਲ ਆਪਾਂ ਨੂੰ ਆਪਣੇ ਲਈ ਟਾਈਮ ਕੱਢਣਾ ਚਾਹੀਦਾ ਹੈ ਤੇ ਆਪਣੇ ਜੋ ਯੋਗ ਨੂੰ ਹੈ, ਯੋਗ ਨੂੰ ਲੈ ਕੇ ਜਦੋਂ ਆਪਾਂ ਇਹਨਾਂ ਚੀਜ਼ਾਂ ਵੱਲ ਜਾਂਦੇ ਹਾਂ ਤਾਂ ਫਿਰ ਕੀ ਹੈ, ਬਿਮਾਰੀਆਂ ਆਪਾਂ ਦੇ ਕਰੀਬ ਨਹੀਂ ਆਉਣਗੀਆਂ। ਔਰ ਮਾਨਸਿਕ ਤੌਰ 'ਤੇ ਜਿਵੇਂ ਅੱਜ ਕੱਲ੍ਹ ਦੀ ਸਟ੍ਰੈਸਫੁਲ ਲਾਈਫ ਚੱਲ ਰਹੀ ਹੈ, ਉਹਦੇ ਹਿਸਾਬ ਨਾਲ ਇਹਦਾ ਕੋਈ ਕਿਉਰ ਵੀ ਨਹੀਂ ਹੈ। ਇਹਨੂੰ ਇਹੀ ਹੈ ਕਿ ਆਪਾਂ ਯੋਗ ਦੇ ਰਾਹੀਂ ਮਾਨਸਿਕ ਜੋ ਤਣਾਅ ਹੈ, ਉਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਦੂਰ ਕਰ ਸਕਦੇ ਹਾਂ, ਪਰ ਜ਼ਰੂਰਤ ਇਹ ਹੈ ਕਿ ਆਪਾਂ ਨੂੰ ਯੋਗ ਦਾ ਇੱਕ ਹਿੱਸਾ ਬਣਨਾ ਪਏਗਾ। ਸੋ ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗੀ ਕਿ ਆਪਣਾ ਵੱਧ ਤੋਂ ਵੱਧ ਆਪਣਾ ਟਾਈਮ ਕੱਢ ਕੇ ਆਪਣੀ ਸਿਹਤ ਔਰ ਆਪਣੇ ਲੋਕਾਂ ਨੂੰ ਵੀ ਇਸ ਦੇ ਲਈ ਤੁਸੀਂ ਮੋਟੀਵੇਟ ਕਰੋ ਕਿ ਯੋਗ ਦਾ ਹਿੱਸਾ ਬਣਨ। Thank you.
Yoga ਦੇ ਸਾਰੇ ਸ਼ਹਿਰ ਵਾਸੀ ਨੂੰ ਇਸ ਦਾ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਇਸ ਮੁਹਿੰਮ ਦੇ ਨਾਲ ਸੀਐਮ ਦੀ ਯੋਗਸ਼ਾਲਾ ਦੇ ਨਾਲ ਲੋਕ ਵੱਧ ਤੋਂ ਵੱਧ ਜੁੜੋ ਤਾਂ ਜੋ ਆਪਣੀ ਸਿਹਤ ਦੇ ਨਾਲ ਸਿਹਤਮੰਦ ਹੋ ਸਕੀਏ ਤੇ ਕਿਸੇ ਹਲਕੀ ਹਲਕੀ ਬਿਮਾਰੀ ਜਿਹੜੀ ਵੀ ਜਿਵੇਂ ਬੈਕ ਪੇਨ, ਸਰਵਾਈਕਲ, ਸ਼ੂਗਰ ਤੋਂ ਉਹਨਾਂ ਤੋਂ ਆਹ ਉਠਾਇਆ ਜਾਏ ਇਸ ਯੋਗਾ ਦਿਵਸ ਦੇ ਨਾਲ।